ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਕੀਤੀ ਬੰਦ, ਕਿਸਾਨਾਂ ਵੱਲੋਂ ਵਿਰੋਧ ਦੇ ਵਿੱਚ ਦਿੱਤਾ ਗਿਆ ਧਰਨਾ। ਕਿਹਾ ਹਜੇ ਤੱਕ ਨਹੀਂ ਵਿਕਿਆ ਬਹੁਤ ਸਾਰੇ ਕਿਸਾਨਾਂ ਦਾ ਝੋਨਾ ਤੇ ਹਜੇ ਤੱਕ ਵੱਢਣ ਵਾਲਾ ਵੀ ਪਿਆ ਹੈ। ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਖਰੀਦ ਬੰਦ ਕਰਕੇ ਬਹੁਤ ਸਾਰੀਆਂ ਮੰਡੀਆਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਹਨ, ਜਿਸ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਨੇੜੇ ਡੀਸੀ ਦਫ਼ਤਰ ਦੇ ਬਿਲਕੁਲ ਆਪਣੇ ਨਜ਼ਦੀਕ ਇਹਨਾਂ ਵੱਲੋਂ ਰੋਸ ਧਰਨਾ ਦਿੱਤਾ ਗਿਆ ਅਤੇ ਇਹਨਾਂ ਵੱਲੋਂ ਮੰਗ ਕੀਤੀ ਗਈ ਕਿ ਮੰਡੀਆਂ ਦੇ ਵਿੱਚ ਹਜੇ ਤੱਕ ਝੋਨਾ ਆ ਰਿਹਾ ਤੇ ਬਹੁਤ ਸਾਰਾ ਝੋਨਾ ਮੰਡੀਆਂ ਦੇ ਵਿੱਚ ਪਿਆ ਹੈ, ਲੇਕਿਨ ਸਰਕਾਰ ਵੱਲੋਂ ਜੋ ਝੋਨਾ ਹੈ ਉਹ ਜਿਹੜੀ ਉਸ ਦੀ ਖਰੀਦ ਆ ਉਹ ਬੰਦ ਕਰ ਦਿੱਤੀ ਗਈ ਹੈ, ਜਿਸ ਦੇ ਵਿਰੋ ਆਪਣਾ ਵਿਰੋਧ ਵਜੋਂ ਅੱਜ ਇਹਨਾਂ ਵੱਲੋਂ ਰੋਸ ਧਰਨਾ ਦਿੱਤਾ ਗਿਆ ਅਤੇ ਮੰਗ ਕੀਤੀ ਗਈ ਕਿ ਕਿਸਾਨਾਂ ਦਾ ਜੋ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਜੋ ਜੋ ਆਪਣਾ ਜਿੰਨਾ ਵੀ ਝੋਨਾ ਹੋਵੇਗਾ ਜਾਂ ਆਪ ਕਣਕ ਹੋਵੇਗੀ, ਉਹ ਸਾਰੀ ਦਾਣਾ ਦਾਣਾ ਖਰੀਦੀ ਜਾਵੇਗੀ, ਉਸ ਨੂੰ ਹੁਣ ਦੁਬਾਰਾ ਤੋਂ ਖਰੀਦ ਕਰਕੇ ਜਿਹੜੀ ਹੈ ਦੁਬਾਰਾ ਤੋਂ ਖਰੀਦ ਸ਼ੁਰੂ ਕਰਕੇ ਉਹਨਾਂ ਝੋਨਾ ਖਰੀਦਿਆ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਜ਼ਿੰਮੇਵਾਰੀਆਂ ਸਰਕਾਰ ਦੀਆਂ ਬਣਦੀਆਂ ਸੀ, ਪਰ ਇਹ ਜ਼ਿੰਮੇਵਾਰੀਆਂ ਅਸੀਂ ਆਪਦੇ ਮੋਢਿਆਂ ਤੇ ਚੱਕੀਆਂ ਹੋਈਆਂ। ਅਸੀਂ ਆਪਦੇ ਭਰਾਵਾਂ ਦੇ ਮੂਹਰੇ ਝੋਲੀ ਅੱਡੀ ਹੈ, ਮਰ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ, ਕੀ ਮਾਮਲਾ?
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੂਬਾ ਆਗੂ। ਅੱਜ ਅਸੀਂ ਜੋ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕਰਦਾ ਸੀਗਾ ਵੀ ਤੁਹਾਡਾ ਜੋ ਫਸਲ ਹੈ, ਚਾਹੇ ਉਹ ਕਣਕ ਹੈ ਚਾਹੇ ਝੋਨਾ ਹੈ, ਉਹਦਾ ਦਾਣਾ ਦਾਣਾ ਖਰੀਦਿਆ ਜਾਇਆ ਕਰੂਗਾ। ਪਰ ਐਤਕੀ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਦੋਂ ਸਾਡੀ ਝੋਨੇ ਦੀ ਫਸਲ ਲਾਸਟ ਤੇ ਹੈ, ਅਖੀਰ ਤੇ ਹੈ, ਤੇ ਮੰਡੀਆਂ ਬੰਦ ਕੀਤੀਆਂ ਜਾ ਰਹੀਆਂ ਨੇ ਤੇ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਹੇ ਨੇ ਤੇ ਬਹੁਤ ਸਾਰੇ ਕਿਸਾਨ ਆ ਜਿਨ੍ਹਾਂ ਦਾ ਝੋਨਾ ਹਜੇ ਵੱਢਣ ਵਾਲਾ ਖੇਤਾਂ ਦੇ ਵਿੱਚ ਖੜਾ ਹੈਗਾ ਤੇ ਕਾਫੀ ਢੇਰੀਆਂ ਇਹ ਕਿ ਜਿਨ੍ਹਾਂ ਨੂੰ ਹਜੇ ਤੋਲ ਵੱਲੀਆਂ ਪਈਆਂ ਹੈਗੀਆਂ। ਇਸ ਮੰਗ ਨੂੰ ਲੈ ਕੇ ਕਿ ਜੋ ਪੰਜਾਬ ਦਾ ਮੁੱਖ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਦਾਣਾ ਦਾਣਾ ਵਿਕਾਉਣ ਦਾ, ਉਸ ਵਾਅਦੇ ਨੂੰ ਪੂਰਾ ਕੀਤਾ ਜਾਵੇ। ਜਿਹੜੇ ਕਿਸਾਨਾਂ ਦਾ ਝੋਨਾ ਮੰਡੀਆਂ ਦੇ ਵਿੱਚ ਪਿਆ ਜਾਂ ਖੇਤਾਂ ਦੇ ਵਿੱਚ ਖੜਾ ਹੈਗਾ, ਉਹਦਾ ਸਰਕਾਰ ਪ੍ਰਬੰਧ ਕਰੇ। ਤੇ ਅੱਜ ਸਾਡੇ ਅਹ, ਆਗੂ ਦੀ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਇਹਨਾਂ ਤੇ ਕੁਝ ਵਿਸ਼ਵਾਸ ਦਿਵਾਇਆ ਹੈਗਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਮੰਡੀਆਂ ਦੇ ਵਿੱਚ ਝੋਨਾ ਪਿਆ ਉਹਨੂੰ ਖਰੀਦਿਆ ਜਾਊਗਾ, ਬਾਰਦਾਨਾ ਭੇਜਿਆ ਜਾਊਗਾ, ਜਿਹੜੀਆਂ ਮੰਡੀਆਂ ਬੰਦ ਕੀਤੀਆਂ ਨੇ ਉਹਨਾਂ ਨੂੰ ਖੋਲ੍ਹਿਆ ਜਾਊਗਾ, ਜਿਹੜਾ ਖੇਤਾਂ ਦੇ ਵਿੱਚ ਖੜਾ ਝੋਨਾ ਉਹਦਾ ਵੇਚਣ ਦਾ ਪ੍ਰਬੰਧ ਕੀਤਾ ਜਾਊਗਾ। ਇਹ ਵਿਸ਼ਵਾਸ ਹੀ ਦਵਾਇਆ। ਜੇ ਇਹ ਵਿਸ਼ਵਾਸ ਲਾਗੂ ਨਹੀਂ ਕਰਦੇ, ਪੂਰਾ ਨਹੀਂ ਕਰਦੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦੇ ਦਾਣੇ ਦਾਣੇ ਨੂੰ ਵਿਕਾਉਣ ਦੇ ਲਈ ਜਿਹੜਾ ਸੰਘਰਸ਼ ਹੈ ਉਹ ਤੇਜ਼ ਕੀਤਾ ਜਾਊਗਾ।
ਹੋਰ ਵੀ ਕਿਸ ਤਰ੍ਹਾਂ ਹੋਏਗਾ ਕਿ ਆਪਾਂ?
ਹਾਂ, ਅਸੀਂ ਜਾਣੀ ਕਿ ਜੋ ਪੰਜਾਬ ਦਾ ਅਮ, ਜਿਹੜਾ ਦੁਨੀਆ ਪੱਧਰ ਦਾ ਜਾਣੀ ਕਿ ਆਪਣਾ ਅਹ, ਇੰਡੀਆ ਪੱਧਰ ਦਾ ਸੰਯੁਕਤ ਕਿਸਾਨ ਮੋਰਚਾ ਹੈਗਾ, ਉਹਦੇ ਵੱਲੋਂ ਜੋ ਕਿਸਾਨਾਂ ਦੇ ਪੰਜ ਸਾਲ ਹੈ ਜਿਹੜਾ ਉਹਨੂੰ ਮਨਾਇਆ ਜਾ ਰਿਹਾ ਹੈਗਾ ਤੇ ਨਾਲ ਹੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਮਨਾਉਣ ਦੇ ਲਈ ਚਾਹੇ ਉਹ।
ਐਮਐਸਪੀ ਦਾ ਖਰੀਦ ਗਰੰਟੀ ਦੀ ਮੰਗ ਹੈਗੀ ਹੈ, ਚਾਹੇ ਸਾਡੇ ਲਖੀਮਪੁਰ ਖੀਰੀ ਦੇ ਕਿਸਾਨ ਹੈ ਜਿਹੜੇ ਉਹ ਸ਼ਹੀਦ ਕੀਤੇ ਸੀ, ਉਹਨਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦੀ ਮੰਗ ਹੈਗੀ ਹੈ, ਸਾਡੇ ਕਿਸਾਨਾਂ ਤੇ ਜਿਹੜੇ ਦਿੱਲੀ ਸੰਘਰਸ਼ ਦੌਰਾਨ ਪਰਚੇ ਪਾਏ ਹੈਗੇ ਆ, ਉਹਨਾਂ ਨੂੰ ਰੱਦ ਕਰਾਉਣ ਦੀ ਮੰਗ ਹੈਗੀ ਹੈ। ਹੋਰ ਕਿੰਨੀਆਂ ਸਾਰੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਯਾਨੀ ਕਿ ਕਿਸਾਨਾਂ ਦੇ ਵੱਲੋਂ ਵੱਡਾ ਜਿਹੜਾ ਇਕੱਠ ਕੀਤਾ ਜਾਣਾ ਹੈਗਾ।
ਕਦੋਂ ਕਿੱਥੇ ਜਾਣਾ ਜੀ?
ਛੱਬੀ ਛੱਬੀ ਤਰੀਕ ਨੂੰ ਯਾਨੀ ਕਿ ਚੰਡੀਗੜ੍ਹ ਦੇ ਵਿੱਚ ਇਹ ਇਕੱਠ ਹੈ ਜਿਹੜਾ ਉਹ ਕੀਤਾ ਜਾਣਾ ਹੈਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਛੱਬੀ ਨਵੰਬਰ ਨੂੰ। ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਜੀ ਪ੍ਰਦਰਸ਼ਨ?
ਮੇਰਾ ਨਾਮ ਹਰਜਿੰਦਰ ਸਿੰਘ ਹੈ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਫਸਿਆ ਹੋਇਆ ਹੈ, ਲਗਭਗ ਆਪਣੀ ਸੱਠ ਸੱਤਰ ਹਜ਼ਾਰ ਗੱਟਾ ਬਠਿੰਡੇ ਦੀਆਂ ਮੰਡੀਆਂ ਦੇ ਵਿੱਚ ਪਿਆ ਹੈ। ਇਹ ਨਾ ਇਹ ਝੋਨਾ ਚੁਕਾਉਣ ਦੀ ਖਾਤਰ ਅਸੀਂ ਧਰਨਾ ਦਿੱਤਾ ਹੈ। ਡੀਸੀ ਸਾਹਿਬ ਨੇ ਸੁਬਾਹ ਹੀ ਸਾਨੂੰ ਵਿਸ਼ਵਾਸ ਦਿਵਾਇਆ ਹੈ, ਡੀਐਫਓ ਨੂੰ ਸੱਦ ਕੇ ਦਵਾਇਆ ਵੀ ਅਸੀਂ ਹਰ ਹਾਲਤ ਅੱਜ ਅੱਜ ਸ਼ਾਮ ਨੂੰ ਮੰਡੀਆਂ ਖਾਲੀ ਕਰ ਦਿਆਂਗੇ। ਇਹ ਵਾਅਦੇ ਦੇ ਵਿੱਚ ਨਿਬੜਦਾ ਕੀ ਹੈ? ਜੇ ਚੱਕਿਆ ਜਾਂਦਾ ਠੀਕ ਹੈ, ਨਹੀਂ ਭਗਵੰਤ ਮਾਨ ਸਾਹਿਬ ਨੇ ਜਿਹੜਾ ਦਾਣਾ ਦਾਣਾ ਚੱਕਣ ਦਾ ਵਾਅਦਾ ਕੀਤਾ ਹੈ, ਉਹ ਝੋਨਾ ਚਕਵਾਵਾਂਗੇ ਅਸੀਂ। ਇਹਦੇ ਲਈ ਅੱਜ ਬਠਿੰਡੇ ਦੇ ਵੀ ਦਫ਼ਤਰ ਦੇ ਮੂਹਰੇ ਆਏ ਹੋਏ।
ਨਹੀਂ ਚੱਕਦੇ ਫਿਰ ਅਗਲੇ ਸੰਘਰਸ਼ ਕੀਤਾ ਹੋਇਆ, ਇਹ ਨਹੀਂ ਚੱਕਦੇ ਫਿਰ ਅਗਲੇ ਸੰਘਰਸ਼।
ਦੇਖੋ, ਨਹੀਂ ਚੱਕਦੇ, ਸਾਡਾ ਆਹੀ ਸੰਘਰਸ਼ ਅੱਜ ਤੱਕ ਸਟਾਪ ਨਹੀਂ ਹੈ। ਕੱਲ ਨੂੰ ਘੇਰਾਂਗੇ ਕਿਸੇ ਅਧਿਕਾਰੀ ਨੂੰ ਉੱਥੇ ਆਏ ਨੂੰ, ਇਹ ਸਾਡੀ ਮਜਬੂਰੀ ਹੈ।